ਜੀ, ਹਜ਼ਾਰਾਂ ਕਰੋੜ ਰੁਪਈਆ ਲਿਖ ਕੇ ਦਿੱਤਾ ਗਿਆ।
ਠੀਕ ਹੈ ਜੀ।
ਤੁਹਾਨੂੰ ਡਿਟੇਲ ਦੇ ਦਾਂਗੇ ਸਾਰੀ, ਕਿੰਨੀ ਡਿਟੇਲ ਅਠਾਰਾਂ ਹਜ਼ਾਰ ਵੀਹ ਹਜ਼ਾਰ ਕਰੋੜ ਦਾ ਉਹ ਦਿੱਤਾ ਗਿਆ, ਉਹ ਜਿਹੜੀ ਡਿਟੇਲ ਦਿੱਤੀ ਗਈ। ਉਸ ਤੋਂ ਬਾਅਦ ਅਠਾਰਾਂ ਜੇ ਅਠਾਰਾਂ ਹਜ਼ਾਰ ਵੀਹ ਹਜ਼ਾਰ ਕਰੋੜ ਦਾ ਸੱਠ ਹਜ਼ਾਰ ਕਰੋੜ ਤੇ ਪੰਜਾਬ ਦੇ ਲੈਣਾ, ਉਹ ਦੇ ਦਿੰਦੇ। ਜੇ ਸੋਲਾਂ ਸੌ ਕਰੋੜ ਨਾਲ ਤੁਸੀਂ ਦੱਸੋ ਕਿੱਥੋਂ ਪੰਜਾਬ ਦੇ ਜਿਹੜੇ ਦੋ ਹਜ਼ਾਰ ਪਿੰਡਾਂ ਦਾ ਜਿਹੜਾ ਨੁਕਸਾਨ ਹੋਇਆ, ਸਾਡੇ ਹਜ਼ਾਰਾਂ ਭਰਾਵਾਂ ਦਾ ਜਿਹੜਾ ਨੁਕਸਾਨ ਹੋਇਆ, ਕਿੰਨੀਆਂ ਮੌਤਾਂ ਹੋ ਗਈਆਂ, ਕਿੰਨੀ ਜ਼ਮੀਨ ਤਬਾਹ ਹੋ ਗਈ, ਕਿੰਨੇ ਤੁਸੀਂ ਟੁੱਟ ਗਏ, ਕਿੰਨੀਆਂ ਸੜਕਾਂ ਪੰਜਾਬ ਦੀਆਂ ਬਰਸਾਤ।
आपको बोलने नहीं दिया गया, बीजेपी नेताओं ने चुप करा दिया जब आप
जब मैंने बोला, प्रधानमंत्री जी को बोलने लगा तो सीधा पहले प्रधानमंत्री जी बोले, हिंदी में आपको समझ आती है क्या सोलह सौ करोड़? मैं कहा सर, इसलिए तो मैं बोला हूँ सोलह सौ करोड़ का।
ਮਤਲਬ ਮਜ਼ਾਕੀਆ ਤੌਰ ਤੇ ਕਿਹਾ ਤੁਹਾਨੂੰ ਕਿ
हाँ, मजाकिया मजाकिया तौर पे तो, तो रवनीत बिट्टू जी ने मना कर दिया कि सोलह सौ भी थोड़ा दे दिया और दे देंगे, तो मैं कहा इतने तो लगाओ कहते, लेकिन ये पंजाब हाँ जी।
एस्टीमेट कितना दिया था सर पंजाब सरकार ने नुकसान का? ये वो तो साठ हजार तो आप कह रहे हो पेंडिंग है सर अ, केंद्र के पास।
सर साठ हजार हमारा करोड़ पंजाब का बचा हुआ है। आज बीस हजार करोड़ की पंजाब सरकार की तरफ से हमने मांग करी तो उसमें बीस हजार के बदले सोलह सौ करोड़, ये तो पंजाब का मान अपमान है, इससे ज्यादा तो अफगानिस्तान
ਇਹ ਕਹਿੰਦੇ ਆ ਕਿ ਬਾਰਾਂ ਹਜ਼ਾਰ ਕਰੋੜ ਪਹਿਲੇ ਖਾਤੇ ਵਿੱਚ ਪਿਆ ਹੈ।
जारी करेंगे कितने नुकसान की लिस्ट आपने
पूरा पूरा जारी करेंगे।
ਕਹਿੰਦੇ ਹੜ੍ਹ ਪੀੜਤਾਂ ਦੇ ਖਾਤੇ ਦੇ ਵਿੱਚ ਸਿੱਧੇ ਪੈਸੇ ਆਉਣ। ਇਹ ਵੀ ਜਿਹੜੇ ਕਿਸਾਨ ਇਹਨਾਂ ਨੂੰ ਮਿਲੇ ਨੇ, ਜਿਨ੍ਹਾਂ ਨੂੰ ਤੁਸੀਂ ਬੀਜੇਪੀ ਵਰਕਰ ਕਹਿ ਰਹੇ ਹੋ, ਉਹ ਕਹਿ ਰਹੇ ਕਿ ਸਾਡੇ ਸਿੱਧੇ ਖਾਤੇ 'ਚ ਪਾਏ ਜਾਣ, ਪੰਜਾਬ ਸਰਕਾਰ ਨੂੰ ਦਿੱਤੇ ਜਾਵੇ।
ਦੇਖੋ, ਭਾਜੀ ਜੇ ਮੈਂ ਕਹਿੰਦਾ ਪੀੜਤ ਪਰਿਵਾਰ ਹੀ ਸੀਗੇ ਤੇ ਕਿਸਾਨ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਨੁਮਾਇੰਦਾ ਕਿਉਂ ਮੌਜੂਦ ਨਹੀਂ ਕੀਤਾ ਉੱਥੇ? ਕਿਉਂ ਨਹੀਂ ਖੜਾ ਹੋਣ ਦਿੱਤਾ? ਕੋਈ ਸਾਡਾ ਲੀਡਰ ਨਹੀਂ, ਕੋਈ ਸਾਡਾ ਵਰਕਰ ਨਹੀਂ, ਚੁਣ ਚੁਣ ਕੇ ਆਪਣੇ ਬੰਦੇ ਖੜਾ ਕੇ ਉਹ ਆਪਣੀ ਰਿਕੁਐਸਟ ਕਰਦੇ ਹੋਏ। ਇਹ ਤੇ ਇਦਾਂ ਫਿਰ ਜੇ ਇਦਾਂ ਹੀ ਮੀਟਿੰਗਾਂ ਕਰਨੀਆਂ ਸੀ ਫਿਰ ਦਿੱਲੀ ਕਰ ਲੈਂਦੇ।
ਮਾਈਨਿੰਗ ਦਾ ਜ਼ਿਕਰ ਕੀਤਾ ਜੀ, ਮਾਈਨਿੰਗ ਦਾ ਜ਼ਿਕਰ ਤੁਹਾਡੇ ਤੁਹਾਡੀ ਸਰਕਾਰ।
ਫਿਰ ਫਿਰ ਦਿੱਲੀ ਕਰ ਲੈਣ, ਦਿੱਲੀ ਉੱਥੇ ਕੋਈ ਸਾਡੇ ਕੋਲ ਕੋਈ ਜ਼ਿਕਰ ਨਹੀਂ ਹੋਇਆ। ਫਿਰ ਜੇ ਇਹੀ ਗੱਲਾਂ ਕਰਨੀਆਂ ਸੀ ਉਹਨਾਂ ਨੇ, ਬੀਜੇਪੀ ਵਰਕਰਾਂ ਨਾਲ ਹੀ ਅਹ, ਪੀੜਤ ਪਰਿਵਾਰਾਂ ਨੂੰ ਮਿਲਣਾ ਸੀ, ਫਿਰ ਫਿਰ ਦਿੱਲੀ ਮਿਲ ਲੈਂਦੇ, ਫਿਰ ਇਹਨਾਂ ਡਰਾਮਾ ਕਰਨ ਦੀ ਕੀ ਲੋੜ ਸੀ?
ਬਹੁਤ ਵੱਡਾ ਨੁਕਸਾਨ ਹੋ ਚੁੱਕਿਆ ਤੇ ਉਹਦੇ ਤੇ ਪੰਜਾਬ ਇੱਕ ਉਹ ਸਟੇਟ ਹੈ ਜਿਹੜੀ ਹਮੇਸ਼ਾ ਦੇਸ਼ ਦੇ ਨਾਲ ਖੜੀ ਹੈ, ਦੇਸ਼ ਦੀ ਸੁਰੱਖਿਆ ਲਈ, ਦੇਸ਼ ਦੇ ਲਈ ਅਨਾਜ ਵੱਧ ਤੋਂ ਵੱਧ ਉਹਦੇ ਪੂਲ ਵਿੱਚ ਅਸੀਂ ਪਾਉਂਦੇ ਆ ਤੇ ਅ, ਹਮੇਸ਼ਾ ਜਦੋਂ ਪੰਜਾਬ ਹਿੰਦੁਸਤਾਨ ਨਾਲ ਖੜਾ। ਅੱਜ ਪੰਜਾਬ ਵਿਪਤਾ ਵਿੱਚ ਹੈ, ਸੰਕਟ ਦੀ ਘੜੀ ਵਿੱਚ ਹੈ ਤੇ ਅਸੀਂ ਸਮਝਦੇ ਸਾਂ ਕਿ ਜਿਹੜੀ ਪ- ਪ- ਪੁਰਾਣੇ ਬਕਾਏ ਨੇ ਸਾਡੇ ਜੀਐਸਟੀ ਤੇ ਹੋਰ ਆਰਡੀਐਫ ਸੱਠ ਹਜ਼ਾਰ ਕਰੋੜ ਰੁਪਇਆ, ਉਹ ਸਾਨੂੰ ਰਿਲੀਜ਼ ਕਰਨ ਔਰ ਨਾਲ ਹੀ ਇੱਕ ਵੀਹ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਪੈਕੇਜ ਦੇਣਗੇ, ਜਿਹਦੇ ਨਾਲ ਬਹੁਤ ਸਾਰਾ ਵੱਡਾ ਨੁਕਸਾਨ, ਚਾਹੇ ਸਾਡੀਆਂ ਅ, ਫਸਲਾਂ ਖਰਾਬ ਹੋਈਆਂ, ਚਾਹੇ ਸਾਡੇ ਮਕਾਨ ਲੋਕਾਂ ਦੇ, ਉਹਨਾਂ ਦੇ ਬਹੁਤ ਸਾਰਾ ਪਸ਼ੂਆਂ ਦਾ ਨੁਕਸਾਨ ਹੋਇਆ, ਸਾਡੀਆਂ ਸੜਕਾਂ, ਪੁਲ, ਵੱਡੀਆਂ ਬਿਲਡਿੰਗਾਂ ਜਿਹੜੀਆਂ, ਹਸਪਤਾਲ ਵਗੈਰਾ, ਸਕੂਲ ਡੈਮੇਜ ਹੋਏ ਆ ਤੇ ਉਹਦੇ ਲਈ ਸਾਡੀ ਉਹ ਸਹਾਇਤਾ ਕਰਨਗੇ। ਪਰ ਉਹ ਸੋਲਾਂ ਸੌ ਕਰੋੜ ਰੁਪਇਆ ਦੇ ਕੇ ਇੱਕ ਤਰ੍ਹਾਂ ਦਾ ਪੰਜਾਬ ਦੇ ਲੋਕਾਂ ਨਾਲ ਵੱਡਾ ਮਜ਼ਾਕ ਕਰਕੇ ਚਲੇ ਗਏ।
ਉਹ ਕਹਿੰਦੇ ਕਿ ਬਾਰਾਂ ਹਜ਼ਾਰ ਕਰੋੜ ਰੁਪਏ ਕਹਿੰਦੇ ਤੁਹਾਡੇ ਖਾਤੇ 'ਚ ਪਿਆ ਜੀ ਪੰਜਾਬ ਸਰਕਾਰ।
ਹਜ਼ਾਰ ਕਰੋੜ ਰੁਪਇਆ ਡਿਜ਼ਾਸਟਰ ਫੰਡ ਹੁੰਦਾ ਹੈ, ਉਹ ਸਾਰੇ ਲੋਕ ਜਾਣਦੇ ਆ, ਜਿਹੜੇ ਗੱਲਾਂ ਕਰਦੇ ਉਹਨਾਂ ਨੂੰ ਨਹੀਂ ਪਤਾ। ਉਹ ਉਸ ਤਰਤੀਬ ਨਾਲ ਹੀ ਦਿੱਤਾ ਜਾ ਜਾ ਸਕਦਾ, ਜਿਵੇਂ ਅਠਾਹਠ ਸੌ ਕਰੋੜ ਰੁਪਇਆ ਪਰ ਏਕੜ ਉਹ ਅ, ਖੇਤੀ ਤੇ ਔਰ ਚਾਰ ਲੱਖ ਕਿਸੇ ਮੌਤ ਤੇ, ਉਸ ਤੋਂ ਇਲਾਵਾ ਕੁਝ ਵੀ ਨਹੀਂ।
ਹੂੰ ਹੂੰ ਨੇ ਦੇਖਿਓ ਜੀ।
ਇਹਦੇ ਲਈ ਪੰਜਾਬ ਸਰਕਾਰ ਨੇ ਪਹਿਲਾਂ ਹੀ ਉਹਦੇ ਵਿੱਚ ਜਿਵੇਂ ਵੀਹ ਹਜ਼ਾਰ ਪਰ ਏਕੜ ਕੀਤਾ, ਉਹ ਅਸੀਂ ਆਪਣੇ ਕੋਲੋਂ ਪਾਉਣਾ। ਹੋਰ ਵੀ ਉਸ ਨੂੰ ਉਸ ਤੋਂ ਬਾਹਰ ਜਾ ਕੇ ਜਿਹੜਾ ਜਿਹੜਾ ਉਹ ਡਿਜ਼ਾਸਟਰ ਫੰਡ ਆ, ਉਸ ਨੂੰ ਲਾ ਨਹੀਂ ਸਕਦੇ। ਉਹ ਸਾਰਾ ਉਹਨਾਂ ਨੂੰ ਪਤਾ, ਉਹ ਤਾਂ ਵੈਸੇ ਗੱਲਾਂ ਕਰਦੇ ਜਿਹੜੀਆਂ ਸਿਆਸਤ ਤੋਂ ਪ੍ਰੇਰਿਤ ਹੁੰਦੀਆਂ ਵੀ ਇਹ ਇੰਨੇ ਪੈਸੇ ਪਏ, ਉਹ ਸਾਰਿਆਂ ਨੂੰ ਪਤਾ।
ਮਾਈਨਿੰਗ ਦਾ ਮੁੱਦਾ ਕਾਫੀ ਉੱਠਿਆ ਜੀ ਅੰਦਰ ਪ੍ਰਧਾਨ ਮੰਤਰੀ ਸਾਹਮਣੇ ਕਿ ਮਾਈਨਿੰਗ ਹੋ ਰਹੀ ਹੈ, ਮਾਈਨਿੰਗ ਦਾ ਜ਼ਿਕਰ ਕਾਫੀ ਹੋਇਆ ਹੈ।
ਜਿਹੜੀ ਜਿਹੜੀ ਮੈਂ ਮੈਂ ਇੱਕ ਬੇਨਤੀ ਕਰਦਾ, ਜਿਹੜੀ ਪ੍ਰਧਾਨ ਮੰਤਰੀ ਜੀ ਨੇ ਕੁਝ ਲੋਕਾਂ ਨਾਲ ਮੀਟਿੰਗ ਰੱਖੀ ਸੀ, ਉਹ ਸਿਰਫ ਤੇ ਸਿਰਫ ਬੀਜੇਪੀ ਦੇ ਸਾਥੀ ਬੁਲਾਏ ਗਏ ਸਨ, ਉਹਨਾਂ ਨੇ ਇਹ ਗੱਲ ਕੀਤੀ।
ਠੀਕ ਹੈ, ਅੰਦਰ ਕਿਸਾਨ ਕੋਈ ਨਹੀਂ ਸੀਗਾ।
ਅੱਜ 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 ਮਾਈਨਿੰਗ ਦੀ ਗੱਲ ਕਰੀ ਜਾਂਦੀ ਹੈ ਤੇ ਇਹ ਤਾਂ ਤੁਸੀਂ ਸਾਰੇ ਜਾਣਦੇ ਹੋ ਸਤਾਨਵੇਂ ਤੋਂ ਮਾਈਨਿੰਗ ਹੋ ਰਹੀ ਹੈ ਤੇ ਉਹਨੂੰ ਕੌਣ